ਸਹਿਯੋਗ ਕੀਤਾ ਕਿ ਸਾਡੇ ਐਸਸੀ ਸੀਟ ਸੀ ਤੇ ਸਾਡਾ ਚਲੋ ਸਾਰੇ ਨਗਰ ਨਾਲ ਬਹੁਤ ਮਾਣ ਸਤਿਕਾਰ ਪਿਆਰ ਬੜਾ ਵਧੀਆ ਬਣਿਆ। ਸਮੂਹ ਨਗਰ ਨੇ ਹੀ ਫੈਸਲਾ ਕੀਤਾ ਕਿ ਆਪਾਂ ਸਰਬਸੰਮਤੀ ਨਾਲ ਸਰਪੰਚ ਬਣਾਇਆ ਜਾਣਾ ਤੁਹਾਨੂੰ। ਤੇ ਅੱਜ ਤੱਕ ਜਿੰਨੇ ਵੀ ਸਰਪੰਚ ਬਣੇ, ਸਭ ਤੋਂ ਛੋਟੀ ਉਮਰ ਦਾ ਦਾਸ ਨੂੰ ਸੇਵਾ ਦਿੱਤੀ ਹੈ। ਮੈਂ ਪੂਰੀ ਆਪਣੀ ਇਮਾਨਦਾਰੀ ਤਨਦੇਹੀ ਨਾਲ ਨਿਭਾਵਾਂਗਾ। ਸਮੂਹ ਨਗਰ ਨੂੰ ਇਕਜੁੱਟ ਹੋ ਕੇ ਰਹਿਣ ਦੀ ਅਪੀਲ ਕਰਾਂਗਾ ਤੇ ਮੇਰਾ ਸਾਥ ਦੇਣ ਤੇ ਆਪਾਂ ਪੂਰੇ ਪਿੰਡ ਦਾ ਵਿਕਾਸ ਕਰਾਂਗੇ ਜੀ। ਪਹਿਲਾਂ ਤੇ ਪਿੰਡ ਦਾ ਵਿਕਾਸ ਦਾ ਆ ਕਿ ਸਾਡੇ ਪਿੰਡ ਦੀਆਂ ਜਿੰਨੀਆਂ ਵੀ ਗਲੀਆਂ ਨਾਲੀਆਂ ਨਾ, ਅੱਜ ਤੱਕ ਜਿੰਨੇ ਵੀ ਸਰਪੰਚ ਬਣੇ, ਇਹਨਾਂ ਦਾ ਹੀ ਨਹੀਂ ਹੱਲ ਹੋ ਸਕਿਆ। ਜੋ ਦੇਸ਼ 1947 ਤੋਂ ਆਜ਼ਾਦ ਹੋਇਆ, ਅੱਜ ਤੱਕ ਨਾਲੀਆਂ, ਗਲੀਆਂ ਨਾਲੀਆਂ ਦਾ ਹੀ ਨਹੀਂ ਹੱਲ ਹੋਇਆ। ਸਭ ਤੋਂ ਪਹਿਲਾਂ ਤੇ ਆਪਾਂ ਗਲੀਆਂ ਦਾ ਹੀ ਵਿਕਾਸ ਕਰਨਾ। ਗਲੀਆਂ ਦਾ ਔਰ ਪਾਣੀ ਦਾ ਨਿਕਾਸ ਹੋ ਗਿਆ ਤੇ ਸਾਰਾ ਪਿੰਡ ਸਾਡਾ ਸਾਫ਼ ਸੁਥਰਾ ਹੋ ਜਾਂਦਾ। ਛੱਪੜ ਦਾ ਨਿਕਾਸ ਕਰਨਾ।
ਇਹ ਸਰਬਸੰਮਤੀ ਫਿਰ ਕਿਸ ਤਰ੍ਹਾਂ ਬਣੀ?
ਸਰਬਸੰਮਤੀ ਸਾਡੇ ਜੀ ਐਸਸੀ ਸੀਟ ਆ ਗਈ ਸੀ ਤੇ ਵੈਸੇ ਤੇ ਇਹ ਸਾਡੇ ਚਾਚਾ ਜੀ ਨੇ, ਇਹ ਸੀ ਸਾਡੇ ਸਰਪੰਚ ਸਾਹਿਬ, ਤੇ ਫਿਰ ਜਦੋਂ ਐਸਸੀ ਸੀਟ ਆ ਗਈ ਤੇ ਇਹਨਾਂ ਨੇ ਵੀ ਸਾਰੇ ਪੰਚਾਇਤ ਨੇ ਫੈਸਲਾ ਕੀਤਾ ਕਿ ਆਪਾਂ, ਪੂਰੇ ਨਗਰ ਨੇ ਫੈਸਲਾ ਕੀਤਾ ਕਿ ਆਪਾਂ ਸ਼ਰਨਜੀਤ ਸਿੰਘ ਤੁਹਾਨੂੰ ਹੀ ਸਰਪੰਚ ਬਣਾਉਣਾ ਹੈ।
ਤੇ ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਕਹਿੰਦੇ ਆ ਜੀ ਚਲੋ ਚੱਲੀਏ ਗੁਰਦੀਪ ਸਿੰਘ ਰੰਧਾਵਾ ਸਾਹਿਬ ਕੋਲ। ਉਹਨਾਂ ਨੇ ਵੀ ਪੁੱਛਿਆ ਸਾਰਿਆਂ ਨੂੰ ਵੀ ਠੀਕ ਹੈ, ਤੁਸੀਂ ਸਹਿਮਤ ਹੋ ਨਾਲ? ਉਹਨਾਂ ਨੇ ਪੂਰਾ ਨਗਰ ਨੇ ਕਿਹਾ ਕਿ ਅਸੀਂ ਸਹਿਮਤ ਹਾਂ। ਸਾਡੇ ਨਾਲ 20-25 ਜਾਣੇ ਅਸੀਂ ਗਏ ਸੀ ਸਾਰੇ ਨਗਰ ਦੇ ਮੋਹਤਬਰ, ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਇਹਦੇ ਨਾਲ ਜੀ ਸਹਿਮਤ ਹਾਂ। ਤੇ ਉਹਨਾਂ ਨੇ ਫਿਰ ਕਹਿੰਦੇ ਕਿ ਆਜੋ, ਤੁਹਾਡੀ ਜ਼ਿੰਮੇਵਾਰੀ ਲਾਤੀ ਜੀ।
ਬਾਕੀ ਪੰਚ ਜਿਹੜੇ ਨੇ, ਉਹਨਾਂ ਦੀ ਸਰਬਸੰਮਤੀ ਹੋ ਗਈ?
ਸਾਰਿਆਂ ਦੀ ਸਰਬਸੰਮਤੀ ਹੋ ਗਈ।
ਪੰਚਾਇਤ ਕਿੰਨੇ ਬੰਦੇ?
ਮੈਂਬਰ ਸੱਤ ਸਰ।
ਤੇ ਉਹਨਾਂ ਦੀ ਹੋਈ ਕਿ ਹਾਲੀ ਹੋਣੀ ਉਹਨਾਂ ਦੀ?
ਨਹੀਂ, ਹੋ ਗਈ ਹੈ ਜੀ, ਹੋ ਗਈ, ਹੋ ਗਈ।
ਪਿੰਡ ਦੇ ਪੰਚ ਜਿਹੜੇ ਸਰਬਸੰਮਤੀ ਨਾਲ?
ਸੱਤ। ਹਾਂਜੀ।
ਉਹ ਕਿਹੜੇ ਕਿਹੜੇ ਨੇ?
ਉਹ ਬਾਕੀ ਉਹਨਾਂ ਦੀ ਅਜੇ ਆਪਾਂ ਲਿਸਟ ਫਾਈਨਲ ਕਰਨੀ, ਨਾਮੀਨੇਸ਼ਨ ਕਰਨੇ ਆ, ਲੇਕਿਨ ਚੁਣ ਲਏ ਗਏ ਹੋਏ ਆ ਕਿ ਸਾਰੇ ਸਾਰੇ, ਕਿਉਂਕਿ ਸਾਡੇ ਸਾਰਾ ਨਗਰ ਹੀ ਨਾਲ ਹੈ ਸਾਡੇ। ਬਾਕੀ ਆਪਾਂ ਉਹਨਾਂ ਦੇ ਵਿੱਚੋਂ ਜੀ ਕਰ ਦੇਣਾ ਉਹਨਾਂ ਦਾ ਡਿਸਾਈਡ।
ਮੈਂ ਸਮੂਹ ਨਗਰ ਦਾ ਅਤੀ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਸੁਪੁੱਤਰ ਸ਼ਰਨਜੀਤ ਸਿੰਘ ਨੂੰ ਸਰਪੰਚ ਥਾਪਿਆ ਗਿਆ। ਬਾਕੀ ਅਸੀਂ ਤਿੰਨੇ ਪਿਓ ਪੁੱਤਾਂ ਨੇ ਕਦੀ ਪਿੰਡ 'ਚ ਕਦੀ ਮਾੜੀ ਗੱਲ ਕੋਈ ਕਿਸ ਤਰ੍ਹਾਂ ਦੀ ਵੀ ਨਹੀਂ ਹੋਣ ਦਿੱਤੀ ਕੋਈ ਵੀ, ਤੇ ਨਾ ਆਹ ਕੀਤੀ ਆ। ਤੇ ਇਹੋ ਹੀ ਮੁੱਦੇ ਨੂੰ ਚੁਣ ਕੇ ਸਾਡੇ ਪੁੱਤਰ ਨੂੰ ਸਰਪੰਚ ਬਣਾਇਆ ਗਿਆ ਹੈ। ਤੇ ਜਿਹੜੀ ਪੰਚਾਇਤ ਆ, ਉਹ ਵੀ ਸਾਰੀ ਬਹੁਤ ਵਧੀਆ, ਇਕਜੁੱਟ ਹੋ ਕੇ ਸਾਰੇ ਕੰਮ ਕਰਨਗੇ, ਕੰਮ ਵੀ ਵਧੀਆ ਕਰਨਗੇ। ਸਾਡੇ ਪਿੰਡ ਦਾ ਸਭ ਤੋਂ ਮੁੱਦਾ ਵੱਡਾ ਜਿਹੜਾ ਉਹ ਛੱਪੜ ਦਾ ਹੈ। ਛੱਪੜ ਦਾ ਮੁੱਦਾ ਕਢਾਇਆ ਜਾਏਗਾ ਤੇ ਸਭ ਲੋਕਾਂ ਦੇ ਕੋਠੇ ਜਿਹੜੇ ਸਭ ਵਧੀਆ ਰਹਿਣਗੇ, ਨਹੀਂ ਤੇ ਕੋਠੇ ਹੀ ਉੱਚੇ ਕਰੀ ਜਾਂਦੇ ਸਾਰੇ ਤੇ ਛੱਪੜ ਹੀ ਉੱਚਾ ਹੋਈ ਜਾਂਦਾ। ਤੇ ਬਾਕੀ ਸਭ ਨਗਰ ਨੂੰ ਬੇਨਤੀ ਹੈ ਵੀ ਸਾਰੇ ਰਲ ਮਿਲ ਕੇ, ਕੋਈ ਦੂਈ ਦਵੈਤ ਕਿਸੇ ਨਾਲ ਨਹੀਂ, ਵੀ ਕੋਈ ਆ ਕਾਂਗਰਸੀ ਆ, ਅਕਾਲੀ ਆ, ਕੰਮ ਹਰ ਇੱਕ ਦੇ ਹੋਣਗੇ। ਅਸੀਂ ਨਾਲ ਆ, ਸਰਦਾਰ ਮੋਹਨ ਸਿੰਘ ਜੀ ਨਾਲ ਨੇ, ਸਾਡੇ ਮੈਂਬਰ ਪੰਚਾਇਤ ਸਭ ਨਾਲ ਨੇ। ਤੇ ਸਭਨਾਂ ਨੂੰ ਬੇਨਤੀ ਹੈ ਵੀ ਬੱਚੇ ਨੂੰ ਕੋਈ ਊਣ ਨਹੀਂ ਆਉਣ ਦੇਣੀ ਤੇ ਬਿਲਕੁਲ ਨਾਲ ਸਹਿਮਤ ਹੋ ਕੇ ਜਿਹੜੇ ਕੰਮ ਕਰਨੇ ਨੇ ਸਾਰੇ ਇਕੱਤਰ ਹੋ ਕੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਪਿੰਡ ਦੀ ਪੰਚਾਇਤ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਮੇਰੇ ਬੱਚੇ ਨੂੰ ਇੱਥੋਂ ਤੱਕ ਪਹੁੰਚਾਇਆ ਹੈ।
ਤੇ ਬਹੁਤ ਵਧੀਆ ਨਾਲ ਸਾਥ ਦੇਣ ਤੇ ਬੱਚਾ ਵੀ ਵਧੀਆ ਰਹੇ।
ਹਾਂਜੀ, ਅੱਜ ਸਰਬਸੰਮਤੀ ਨਾਲ ਬੇਟਾ ਤੁਹਾਡਾ ਸਰਪੰਚ ਬਣਿਆ, ਕਿਸ ਤਰ੍ਹਾਂ ਦਾ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗ ਰਿਹਾ। ਹਾਂਜੀ।
ਕਿੰਨਾ ਕੁ ਚਾਅ?
ਬਹੁਤ ਚਾਅ ਹੈ ਭਾਈ, ਬਹੁਤ ਚਾਅ ਹੈ। ਅਸੀਂ ਤੇ ਇੰਨਾ ਕੁ ਨਹੀਂ ਕਦੀ ਲਿਆਂਦਾ ਖਿਆਲ ਵੀ ਅਸੀਂ ਇੱਥੋਂ ਤੱਕ ਪਹੁੰਚਾਂਗੇ। ਬਾਕੀ ਭੈਣ ਭਰਾਵਾਂ ਦੇ ਸਹਿਯੋਗ ਨਾਲ, ਇਹਨਾਂ ਦੇ ਪਿੰਡ ਦੇ ਸਹਿਯੋਗ ਨਾਲ ਅਸੀਂ ਇੱਥੋਂ ਤੱਕ ਪਹੁੰਚੇ ਹਾਂ।
ਸਾਰਿਆਂ ਦਾ ਜਿਹੜੇ ਮਸਲੇ
ਬਹੁਤ ਬਹੁਤ ਸਾਰਿਆਂ ਦੇ ਮਸਲੇ ਹੱਲ ਹੋਣਗੇ ਤੇ ਬਾਕੀ ਬੱਚੇ ਦੇ ਨਾਲ ਸਾਰੇ ਭੈਣ ਭਰਾ ਸਾਥ ਦੇਣਗੇ ਪਿੰਡ ਵਾਲੇ, ਤੇ ਬੱਚਾ ਵੀ ਉਹਨਾਂ ਦਾ ਸਾਥ ਦੇਗਾ।
ਸਾਡੇ ਪਿੰਡ ਸਮਰਾਏ 2 ਦੇ ਵਿੱਚ ਵੀ ਹਰ ਕਾਸਟ ਦੇ ਸਰਪੰਚ ਜਿਹੜੇ ਹਨ ਬਣ ਚੁੱਕੇ ਸੀ। ਜੱਟ ਵੀ, ਮਜ਼੍ਹਬੀ ਸਿੰਘ ਵੀ, ਤਿੰਨ ਕਾਸਟਾਂ ਜ਼ਿਆਦਾ ਮਤਲਬ ਸਾਡੇ ਹੈਗੇ ਨੇ, ਜੱਟ ਤੇ ਆਪਣੇ ਰੰਗਰੇਟਾ ਜੀ ਤੇ ਤੀਸਰੀ ਮਤਲਬ ਸਾਡੀ ਜਿਹੜੀ ਸੀ ਭਗਤ ਨੇ। ਸਾਡੇ ਪਿੰਡ ਵਿੱਚ ਦੋਨੋਂ ਪਾਰਟੀਆਂ ਬਣਦੇ ਰਹੇ ਨੇ, ਸਾਡੇ ਭਗਤਾਂ ਦਾ ਅਜੇ ਤੱਕ ਕੋਈ ਜਿਹੜਾ ਸਰਪੰਚ ਨਹੀਂ ਸੀ ਬਣਿਆ। ਕਬੀਰ ਪੰਥ ਭਗਤੀ ਆਉਂਦੇ ਆ। ਉਹਦੇ ਵਿੱਚ ਅਸੀਂ ਸਾਰੇ ਨੇ ਨਗਰ ਨੇ ਮਤਲਬ ਸੋਚਿਆ ਕਿ ਕਿਉਂ ਨਾ ਮਤਲਬ ਯੰਗ ਮੁੰਡਾ, ਨੌਜਵਾਨ, ਚੰਗੀ ਸੋਚ ਵਿਚਾਰ ਵਾਲਾ ਜਿਹੜਾ ਬਣਾਇਆ ਜਾਏ। ਔਰ ਸਾਰਿਆਂ ਦੀ ਅੱਖ ਮੁੜ ਕੇ ਜਿਹੜੀ ਹੈ ਸ਼ਰਨਜੀਤ ਸਿੰਘ ਦੇ ਉੱਤੇ ਮਤਲਬ ਗਈ ਵੀ ਇਹਨੂੰ ਜਿਹੜਾ ਵਾ ਸਰਪੰਚ ਬਣਾਇਆ ਜਾਏ। ਜਿਹੜੇ ਪਹਿਲੇ ਵੀ ਮਤਲਬ ਆਮ ਆਦਮੀ ਪਾਰਟੀ ਦੇ ਚੱਲ ਰਹੇ ਸੀ ਜਿਹੜੇ ਨੌਜਵਾਨ ਵੀ, ਉਹਨਾਂ ਦੀ ਸਹਿਮਤੀ ਨਾਲ, ਸਾਰਿਆਂ ਦੀ ਸਹਿਮਤੀ ਨਾਲ ਇਹ ਸ਼ਰਨਜੀਤ ਨੂੰ ਅਸੀਂ ਜਿਹੜੀ ਸੀ ਚੋਣ ਕੀਤੀ। ਔਰ ਚੋਣ ਕਰਕੇ ਤੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਜੀ ਦੇ ਪਾਸ ਗਏ ਸਾਰੇ ਪਿੰਡ ਵਾਲੇ, ਜਾ ਕੇ ਉੱਥੇ ਆਪਣੇ ਵਿਚਾਰ ਦੱਸੇ ਕਿ ਜੀ ਸਾਨੂੰ ਇਹ ਜਿਹੜਾ ਵਾ ਸਰਪੰਚ ਸਾਡੇ ਪਿੰਡ ਦਾ ਵਿਕਾਸ ਕਰ ਸਕਦਾ, ਜਿਹੜਾ ਕਿ ਸਾਡੇ ਪਿੰਡ ਦਾ ਵਿਕਾਸ ਕਈ ਹੱਦਾਂ ਤੱਕ ਜਿਹੜਾ ਵਾ ਬਹੁਤ ਗਿਰਾਵਟ ਵੱਲ ਆ। ਅਸੀਂ ਹੁਣ ਆਸ ਕਰਨੇ ਆ ਕਿ ਇਹ ਨੌਜਵਾਨ ਸਰਪੰਚ ਸ਼ਰਨਜੀਤ ਸਿੰਘ ਪਿੰਡ ਦੀਆਂ ਆਸਾਂ ਉੱਤੇ ਪੂਰਾ ਉਤਰੇਗਾ ਔਰ ਛੱਪੜਾਂ ਦਾ ਨਿਕਾਸ ਜਿਹੜਾ ਵਾ ਇਹਦਾ ਪਾਣੀ ਦਾ ਹਰ ਹੀਲੇ ਕੀਤਾ ਜਾਏਗਾ, ਤਾਂ ਕਿ ਮਤਲਬ ਗਲੀਆਂ ਦਾ ਤੁਸੀਂ ਚੁੱਕੇ ਹੋ ਕਿ ਗਲੀਆਂ ਸਾਡੀਆਂ ਦਾ ਪਿੰਡ ਦਾ ਕੀ ਹਾਲ ਆ, ਜਿਹੜਾ ਕਿ ਅਜੇ ਤੱਕ ਸਾਡਾ ਮਤਲਬ ਕੋਈ ਹੱਲ ਨਹੀਂ ਬਣ ਸਕਿਆ। ਗਲੀਆਂ ਨਾਲੀਆਂ ਤੋਂ ਅੱਜ ਤੱਕ 75, 77 ਸਾਲ ਹੋ ਗਏ ਆ ਆਪਣਾ ਆਜ਼ਾਦ ਹੋਇਆ ਇੰਡੀਆ, ਅਸੀਂ ਗਲੀਆਂ ਨਾਲੀਆਂ ਤੋਂ ਅਜੇ ਤੱਕ ਉੱਤੇ ਨਹੀਂ ਉੱਠ ਸਕੇ। ਅਸੀਂ ਹੁਣ ਚਾਹੁੰਦੇ ਹਾਂ ਕਿ ਗਲੀਆਂ ਨਾਲੀਆਂ ਦਾ ਵਿਕਾਸ ਬੰਦ ਕਰਕੇ ਤੇ ਜਿਹੜਾ ਸਾਨੂੰ ਮਤਲਬ ਛੱਪੜਾਂ ਦਾ ਜਾਂ ਪਿੰਡ ਦੇ ਪਾਣੀ ਦਾ ਜਾਂ ਹੋਰ ਪਿੰਡ ਦੀਆਂ ਲੜਾਈ ਝਗੜੇ ਦਾ, ਨਸ਼ਿਆਂ ਦਾ, ਇਸ ਚੀਜ਼ ਵੱਲ ਖਿਆਲ ਦੇ ਕੇ ਤੇ ਇਹ ਪ੍ਰਕੋਪ ਜਿਹੜਾ ਵਾ ਬੰਦ ਕੀਤਾ ਜਾਏ। ਜਿਹੜਾ ਵਾ ਨਸ਼ਾ ਬਹੁਤ ਭੈੜੀ ਅਲਾਮਤ ਚੱਲੀ ਹੋਈ ਹੈ। ਅਸੀਂ ਨੌਜਵਾਨਾਂ ਅੱਗੇ ਵੀ ਬੇਨਤੀ ਕਰਾਂਗੇ ਕਿ ਆਪਣੇ ਆਪ ਨੂੰ ਸੁਧਾਰੋ ਤੇ ਜਿਹੜੇ ਮਤਲਬ ਇਸ ਚੀਜ਼ ਦਾ ਨਸ਼ਾ ਛੱਡ ਕੇ ਤੇ ਸਰਪੰਚ ਸਾਹਿਬ ਦਾ ਸਾਥ ਦਈਏ ਸਾਰੇ ਰਲ ਕੇ।
ਬਹੁਤ ਹੀ ਪਰਿਵਾਰ ਇਮਾਨਦਾਰ ਆ। ਇਹਨਾਂ ਦੇ ਵੱਡੇ ਭਾਈ ਸਾਹਿਬ ਸਾਡੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੇ। ਪਿਤਾ ਇਹਨਾਂ ਦਾ ਜਿਹੜਾ ਵਾ ਸਾਹਿਬ ਬਚਨ ਸਿੰਘ, ਉਹ ਵੀ ਪੋਸਟਮੈਨ ਨੇ। ਬਹੁਤ ਸੋਹਣਾ ਪਰਿਵਾਰ ਸੀ। ਇਸ ਚੀਜ਼ ਨੂੰ ਵੇਖਦੇ ਹੋਏ ਸਾਰਿਆਂ ਨੇ ਇਹਨਾਂ ਦੀ ਇਮਾਨਦਾਰੀ ਨੂੰ ਵੇਖਦੇ ਹੋਏ ਇਹਨਾਂ ਨੂੰ ਸਿਲੈਕਟ ਕੀਤਾ ਵਾ। ਇੰਨਾ ਕੁਝ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।